ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਪ੍ਰਭਾਵਿਤ ਹੁੰਦਾ ਵਿਧਾਨ ਸਭਾ ਹਲਕਾ ਕਾਦੀਆਂ ਦਾ ਬਹੁਤ ਸਾਰਾ ਏਰੀਆ। ਜੇ ਜਿਸ ਜਗ੍ਹਾ ਤੇ ਖੜੇ ਆ, ਜਿਸ ਜਗ੍ਹਾ ਦੀ ਗੱਲ ਕਰ ਲਈਏ ਤਾਂ ਤੁਗਲਵਾਲ ਤੋਂ ਚੱਕ ਸ਼ਰੀਫ ਨੂੰ ਜੋੜਦੀ ਹੈ ਸੜਕ। ਇੱਥੇ ਇਸ ਪੁਲ ਨੂੰ ਬਲਵੰਡੇ ਵਾਲੇ ਪੁਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਤਾਂ ਇਹ ਪੁਲ ਵੀ ਜਿਹੜਾ ਜ਼ਮੀਨ ਦੇ ਹੇਠਾਂ ਧੱਸ ਜਾਂਦਾ, ਤਾਂ ਇਲਾਕੇ ਦੇ ਲੋਕਾਂ ਦੀ ਆਵਾਜ਼ ਵੀ ਉੱਠਦੀ ਹੈ ਕਿ ਪੁਲ ਨੂੰ ਜਲਦ ਬਣਾਇਆ ਜਾਵੇ। ਸਰਕਾਰ ਦੇ ਵੱਲੋਂ ਰਾਸ਼ੀ ਜਾਰੀ ਕਰ ਦਿੱਤੀ ਜਾਂਦੀ ਹੈ ਦੋ ਕਰੋੜ ਵੀਹ ਲੱਖ ਰੁਪਈਆ, ਤਾਂ ਪੁਲ ਦਾ ਨਿਰਮਾਣ ਸ਼ੁਰੂ ਹੁੰਦਾ। ਜੇ ਹੁਣ ਦੀ ਗੱਲ ਕਰ ਲਈਏ ਤਾਂ ਪੁਲ ਬਣ ਕੇ ਤਿਆਰ ਹੈ। ਬੀਤੇ ਦਿਨੇ ਵੀ ਇੱਥੇ ਗੱਲਬਾਤ ਹੋਈ ਸੀ ਤਾਂ ਕਹਿੰਦੇ ਸੀ ਕਿ ਬਰਸਾਤੀ ਦਿਨਾਂ ਕਾਰਨ ਮਿੱਟੀ ਦਾ ਕੰਮ ਰੁਕਿਆ ਹੋਇਆ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਆ ਕਿ ਪੁਲ ਬਿਲਕੁਲ ਬਣ ਕੇ ਤਿਆਰ ਹੈ, ਤਾਂ ਸਾਈਡਾਂ ਦੇ ਉੱਤੇ ਮਿੱਟੀ ਪੈਣ ਵਾਲੀ ਰਹਿ ਗਈ ਹੈ। ਜੇਕਰ ਮਿੱਟੀ ਪੈ ਜਾਂਦੀ ਹੈ ਇੱਥੋਂ ਤਾਂ ਰੋਡ ਜਦੋਂ ਬਣ ਜਾਂਦਾ ਤਾਂ ਪੁਲ ਬਣ ਕੇ ਤਿਆਰ ਹੋ ਜਾਣਾ, ਤਾਂ ਇੱਥੋਂ ਲੋਕਾਂ ਦੀ ਆਵਾਜਾਈ ਸ਼ੁਰੂ ਹੋ ਜਾਏਗੀ। ਹੁਣ ਵੀ ਜਿਸ ਤਰ੍ਹਾਂ ਟੂ ਵੀਲਰ ਨੇ ਉਹ ਇੱਥੋਂ ਗੁਜ਼ਰ ਰਹੇ ਨੇ, ਲੇਕਿਨ ਫੋਰ ਵੀਲਰ ਗੁਜ਼ਰਨ ਦਾ ਜਿਹੜਾ ਇੱਥੋਂ ਮੁਸ਼ਕਲ ਹੈ। ਮਿੱਟੀ ਪਹੇ ਪਵੇਗੀ ਤਾਂ ਮਿੱਟੀ ਤੋਂ ਬਾਅਦ ਹੀ ਇੱਥੋਂ ਲੋਕ ਲੰਘ ਪਾਉਣਗੇ। ਤਾਂ ਇੱਥੇ ਇਲਾਕੇ ਦੇ ਲੋਕਾਂ ਦੇ ਵੱਲੋਂ ਮਿੱਟੀ ਪਾਉਣ ਦੀ ਮੰਗ ਨੂੰ ਵੀ ਉਠਾਇਆ ਜਾ ਰਿਹਾ। ਕੁਝ ਸਮਾਂ ਪਹਿਲਾਂ ਜਿਹੜਾ ਇੱਥੇ ਇਲਾਕੇ ਦੇ ਮੋਹਤਵਾਰ ਇਕੱਤਰ ਹੋਏ ਸਨ, ਹੁਣ ਆਮ ਆਦਮੀ ਪਾਰਟੀ ਦੇ ਵਰਕਰ, ਇਲਾਕੇ ਦੇ ਮੋਹਤਵਾਰ ਵੱਡੀ ਗਿਣਤੀ ਦੇ ਵਿੱਚ ਇਸ ਪੁਲ ਦੇ ਉੱਤੇ ਇਕੱਤਰ ਹੋਏ ਆ। ਗੱਲਬਾਤ ਕਰ ਲੈਂਦੇ ਆ, ਫਤਿਹ ਦੀ ਸਾਂਝ ਪਾਵਾਂਗੇ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਵੱਡੀ ਗਿਣਤੀ ਦੇ ਵਿੱਚ ਇਸ ਪੁਲ ਦੇ ਉੱਤੇ ਇਕੱਤਰ ਹੋਏ ਹੋ ਤੁਸੀਂ, ਕਾਰਨ ਕੀ ਹੈ ਇੱਥੇ ਇਕੱਠੇ ਹੋਣ ਦਾ ਜੀ?
ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇਹੋ ਹੀ ਕਾਰਨ ਹੈ, ਸਾਡੇ ਤੋਂ ਪਹਿਲੇ ਕਮਲਪ੍ਰੀਤ ਕਾਕੀ ਉਹਨਾਂ ਨੇ, ਚੇਅਰਮੈਨ ਕਾਕੂ ਭਾਜੀ, ਸਾਰਿਆਂ ਨੇ ਰਲ ਕੇ ਇੱਕ ਵੀਡੀਓ ਪਾਈ ਆ ਵੀ ਜਿਹੜਾ ਕੰਮ ਹੈ ਉਹ ਬਹੁਤ ਹੀ ਸਲੋ ਤੇ ਸਰਕਾਰਾਂ ਦੀ ਉਹਦੇ 'ਚ ਬਹੁਤ ਹੀ ਉਹਨਾਂ ਨੇ ਨਿੰਦਿਆ ਕੀਤੀ। ਮੈਂ ਉਹ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੇ ਹਲਕੇ ਦੇ ਸਾਰੇ ਵੀਰ ਆ, ਜੇ ਅਸੀਂ ਇੱਕ ਦੂਜੇ ਦੀ ਸਤਿਕਾਰ ਕਰਾਂਗੇ ਤੇ ਹੋਰ ਇਲਾਕੇ ਦੀ ਸ਼ਾਨ ਤੇ ਆਣ ਵਧੇਗੀ। ਜੇ ਅਸੀਂ ਇੱਕ ਦੂਜੇ ਦੇ ਪੈਰ ਖਿੱਚਾਂਗੇ ਤੇ ਗੱਲ ਨਹੀਂ ਬਣਨੀ। ਸੋ ਮੈਂ ਆਪਣੇ ਵੀਰਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਦੇਖੋ, ਸਰਕਾਰਾਂ ਇੱਥੇ ਹੀ ਨਹੀਂ, ਹਰ ਜਗ੍ਹਾ ਲੱਗੀਆਂ। ਅਸੀਂ ਇਹ ਤੇ ਬਹੁਤ ਫਟਾਫਟ ਹੀ ਕਹਿਤਾ ਵੀ ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, ਛੋਟਾ ਜਿਹਾ ਕੰਮ ਸੀਗਾ ਜਿਹਨੂੰ ਇੰਨੇ ਮਹੀਨੇ ਹੋ ਗਏ ਆ। ਇਹ ਕਿਉਂ ਨਹੀਂ ਸੋਚਣ ਵੀ ਜੇ ਪਰਮਾਤਮਾ ਕਿਸੇ ਤਰੀਕੇ ਨਾਲ ਕੋਈ ਵਿਘਨ ਪਾ ਦੇ ਤੇ ਫਿਰ ਬੰਦਾ ਬਹੁਤ ਤਰੀਕੇ ਨਾਲ ਜਰ ਲੈਂਦਾ। ਹੁਣ ਦੇਖੋ, ਬਰਸਾਤਾਂ ਦਾ ਮੌਸਮ ਹੈ, ਕਦੋਂ ਤੋਂ ਲੈ ਕੇ ਪਰਮਾਤਮਾ ਦੀ ਕਰੋਪੀ ਆਈ ਆ ਤੇ ਉਹ ਕਰੋਪੀ ਦੇ ਦੌਰਾਨ ਇਹ ਜਿਹੜੀ ਸਲੈਬ ਪਈ ਆ, ਇਹ ਸਲੈਬ ਇਦਾਂ ਨਹੀਂ ਪੈ ਗਈ। ਸਾਡੇ ਸੇਮ ਏਰੀਆ ਦੇ ਵਿੱਚ ਸਭ ਤੋਂ ਵੱਡਾ ਪੁਲ ਸੀਗਾ ਇਹ ਸੇਮ 'ਚ, ਤੇ ਜਦੋਂ ਠੇਕੇਦਾਰ ਨੇ ਠੇਕਾ ਕੀਤਾ ਨਾ ਤੇ ਉਹਨੇ ਆਪਣੇ ਹਿਸਾਬ ਨਾਲ ਕੋਠੀਆਂ ਗਾਲੀਆਂ। ਸ਼ੁਰੂਆਤ ਦੀ ਮੈਂ ਗੱਲ ਕਰਦੇ ਆ, ਉਹਨੂੰ ਇਹ ਜਾਇਜ਼ਾ ਨਹੀਂ ਵੀ ਇਹ ਥੱਲੇ ਦਲਦਲ ਇੰਨੀ ਆ। ਉਹਦੀਆਂ ਸਾਰੀ ਮਿਹਨਤ ਕੀਤੀ ਸਾਰੀ ਖਰਾਬ ਹੋ ਗਈ, ਕਿਉਂਕਿ ਥੱਲੇ ਉਹਨੂੰ ਜਿਹੜੀ ਚੀਜ਼ ਉਹ ਪੈਡ ਬਣਾਉਣਾ ਚਾਹੁੰਦੇ ਉਹ ਬਣੀ ਨਹੀਂ ਪੈਡ। ਫਿਰ ਉਹਨੇ ਆਪਣੀਆਂ ਕੋਈ ਤਕਨੀਕ ਬਦਲੀ, ਉਸ ਤਕਨੀਕ ਦੇ ਬਦਲਣ ਕਾਰਨ ਕੋਈ ਛੇ ਮਹੀਨੇ ਫਿਰ ਉਹਨੇ ਵੱਡੀਆਂ ਮਸ਼ੀਨਾਂ ਲਿਆਂਦੀਆਂ, ਜਿਹਦੇ ਕਰਕੇ ਪਤਾ ਨਹੀਂ ਕਿੰਨੇ ਸੌ ਫੁੱਟ ਥੱਲੇ ਤੱਕ ਕੋਠੀਆਂ ਗਾਲੀਆਂ ਗਈਆਂ, ਜਿਨ੍ਹਾਂ ਕਾਰਨਾਂ ਕਰਕੇ ਟਾਈਮ ਲੱਗ ਗਿਆ। ਸੋ ਦੇਖੋ, ਇੱਧਰ ਨੂੰ ਮਾਰਿਓ ਮਾੜਾ ਜਿਹਾ ਕੈਮਰਾ, ਇਹ ਹੁਣ ਤਕਰੀਬਨ ਅੱਜ ਤੋਂ ਦਸ ਦਿਨ ਪਹਿਲੇ ਪਿਆ ਲੈਂਟਰ। ਇਹਦਾ ਕੋਈ ਟਾਈਮ ਪੀਰੀਅਡ ਹੁੰਦਾ। ਅਸੀਂ ਆਪਣੇ ਘਰ ਦੇ ਵਿੱਚ ਇੱਕ ਸਲੈਬ ਪਾਈਏ ਨਾ, ਤੇ ਉਹ ਸਲੈਬ ਨੂੰ ਅਸੀਂ ਦਸ ਵੀਹ ਦਿਨ ਖੋਲ੍ਹਦੇ ਨਹੀਂ, ਪੁੱਛਦੇ ਆ ਮਿਸਤਰੀ ਨੂੰ ਵੀ ਖੋਲੀਏ ਕਿ ਨਾ ਖੋਲੀਏ। ਤੇ ਇਹ ਤੇ ਐਡਾ ਵੱਡਾ ਪੁਲ ਹੈ, ਜੇ ਕਿਤੇ ਕੋਈ ਰੱਬ ਨਾ ਕਰੇ ਖੋਲ ਤਾਂ ਜਲਦੀ ਜਲਦਬਾਜ਼ੀ ਕਰਤੀ ਤੇ ਬਾਅਦ ਚ ਉਹ ਮੇਰੇ ਵੀਰਾਂ ਤੇ ਨਹੀਂ ਗੱਲ ਆਉਣੀ, ਗੱਲ ਉਹ ਸਰਕਾਰਾਂ ਤੇ ਆ ਜੇ ਨਹੀਂ।
ਹੁਣ ਦੇਖਣ 'ਚ ਆਇਆ ਤਕਰੀਬਨ ਤਕਰੀਬਨ ਪੁਲ ਤਿਆਰ ਆ, ਮਿੱਟੀ ਦੀ ਮੰਗ ਉੱਠ ਰਹੀ ਹੈ। ਇਲਾਕੇ ਦੇ ਮੋਹਤਬਰ ਵੀ ਜਿਸ ਤਰ੍ਹਾਂ ਇਕੱਤਰ ਹੋਏ ਸੀ, ਕਹਿੰਦੇ ਮਿੱਟੀ ਪੈ ਜਾਵੇ। ਤਾਂ ਹੁਣ ਕੀ ਲੱਗਦਾ ਕਿ ਕਦੋਂ ਤੱਕ ਮਿੱਟੀ ਪੈ ਕੇ ਪੁਲ ਚਾਲੂ ਹੋ ਜਾਏਗਾ ਲੋਕਾਂ ਦੇ ਅਰਪਣ ਕਰ ਦਿੱਤੇ?
ਮੈਂ ਇਹੋ ਹੀ ਗੱਲ ਤੇ ਆਉਣਾ ਚਾਹੁੰਦਾ ਸੀਗਾ, ਇਹ ਮਿੱਟੀ ਤੁਰੰਤ ਪੈ ਸਕਦੀ ਆ, ਪਰ ਤੁਰੰਤ ਟੈਕਨੀਕ ਨਾਲ ਕੋਈ ਵੀ ਕੰਮ ਹੁੰਦਾ ਨਾ, ਯਕਦਮ ਮਿੱਟੀ ਪਾ ਕੇ ਤੇ ਇਹਦੇ ਤੋਂ ਵੀਹ ਵੀਹ ਜੇ ਟਰਾਲੇ ਆ, ਵੀਹ ਵੀਹ ਸੈਂਕੜੇ ਲੋਡ ਦੇ ਟਰਾਲੇ ਜਦੋਂ ਨਿਕਲਣੇ, ਜੇ ਕੋਈ ਵਾਧ ਘਾਟ ਹੋ ਗਈ ਫਿਰ ਕੌਣ ਜਵਾਬਦਾਰ ਹੋਏਗਾ? ਆਪਾਂ ਆਪਣੇ ਘਰ ਦੀ ਸਲੈਬ ਪਾਉਣ ਵਾਸਤੇ ਦਸ ਤੋਂ ਵੀਹ ਦਿਨ ਮੰਗ ਲੈਂਦੇ ਆ। ਐਡਾ ਵੱਡਾ ਪੁਲ ਆ, ਉਹਨੂੰ ਘੱਟੋ ਘੱਟ ਮਹੀਨਾ ਤੇ ਚਾਹੀਦਾ ਨਾ ਪਕਾਈ ਵਾਸਤੇ। ਹੁਣ ਆਹ ਸਲੈਬ ਨਵੀਂ ਪਈ ਆ, ਉਧਰ ਉਹ ਸਲੈਬ ਨਵੀਂ ਪਈ ਆ, ਯਕਦਮ ਮਿੱਟੀ ਪਾ ਕੇ ਇਹਨੂੰ ਚਾਲੂ ਕਰਵਾ ਦਈਏ, ਕਿਤੇ ਰੱਬ ਨਾ ਕਰੇ ਉਹਦੀ ਪਕਾਈ 'ਚ ਕੋਈ ਕਮੀ ਪੇਸ਼ੀ ਰਹਿ ਜੇ।
ਪਕਾਈ ਲਈ ਇੰਤਜ਼ਾਰ ਕੀਤਾ ਜਾ ਰਿਹਾ ਜਾਂ ਬਰਸਾਤੀ ਮੌਸਮ ਖਰਾਬ ਹੋਣ ਕਾਰਨ ਮਿੱਟੀ ਜਿਹੜੀ ਨਹੀਂ ਪਾਈ ਗਈ, ਕੀ ਮੰਨਦੇ ਹੋ ਤੁਸੀਂ?
ਕੁਛ ਬਰਸਾਤੀ ਅੜਚਨਾ ਕਰਕੇ ਵੀ ਕੁਛ ਦਿਨਾਂ ਦੀ ਅੜਚਨ ਪੈ ਗਈ ਆ, ਤੇ ਕੁਛ ਮੇਰੇ ਵੀਰੋ ਇੰਨਾ ਵਧੀਆ ਸਰਕਾਰਾਂ ਨੇ ਉਪਰਾਲਾ ਕੀਤਾ, ਆਪਾਂ ਦੋ ਚਾਰ ਦਸਾਂ ਦਿਨਾਂ ਵਾਸਤੇ ਬਹੁਤਾ ਹੀ ਐ ਨਾ ਕਰਨ ਲੱਗ ਜਾਈਏ ਵੀ ਹੁਣ ਯਕਦਮ ਹੀ ਕਰੀ ਦੋ ਸ਼ੁਰੂ। ਇੰਨੀ ਮਿਹਨਤ ਕਰਨ ਦੇ ਬਾਵਜੂਦ ਦੋ ਚਾਰ ਦਸ ਦਿਨ ਜੇ ਸਾਨੂੰ ਹੋਰ ਰੁਕਣਾ ਪੈਂਦਾ ਰੁਕ ਜਾਈਏ। ਸੋ ਕਿਉਂਕਿ ਇਹ ਵੱਧ ਤੋਂ ਵੱਧ ਹੋਰ ਦਸਾਂ ਦਿਨਾਂ ਦੇ ਵਿੱਚ ਵਿੱਚ ਸਾਰਾ ਹੀ ਕੰਮ ਕੰਪਲੀਟ ਹੋ ਜਾਣਾ, ਇਸ ਕਰਕੇ ਇਹ ਕੰਮ ਤਾਂ ਨਹੀਂ ਕੰਪਲੀਟ ਕਰਨ ਦੇ ਆ ਵੀ ਯਕਦਮ ਫਿਰ ਲੋਡ ਵਾਲੇ ਟਰਾਲੇ ਵੀ ਨਿਕਲਣੇ, ਕਿਸੇ ਨੂੰ ਮਨਾ ਨਹੀਂ ਕਰ ਸਕਦੇ ਜੇ ਕਿਤੇ ਕੱਲ ਨੂੰ, ਕਿਉਂਕਿ ਪ੍ਰੈਸੀ ਦੇ ਹਿਸਾਬ ਦੇ ਨਾਲ ਵੀ ਇਹਨੂੰ ਟਾਈਮ ਚਾਹੀਦਾ।
ਤੁਹਾਡੇ ਹਿਸਾਬ ਨਾਲ ਦਸ ਪੰਦਰਾਂ ਦਿਨ ਦੇ ਵਿੱਚ ਉਦਘਾਟਨ ਹੋ ਜਾਏਗਾ ਪੁਲ ਦਾ?
ਮੇਰੇ ਹਿਸਾਬ ਨਾਲ ਇਹ ਸਲੈਬ ਜਿਹੜੀ ਹੁਣ ਨਵੀਂ ਪੈਣ ਦੀ, ਜੇ ਆਪਾਂ ਸਲੈਬ ਵੱਲ ਨੂੰ ਜਾਈਏ ਤੇ ਜੇ ਕੰਮ ਸ਼ੁਰੂ ਹੋ ਜੇ, ਮੰਨ ਕੇ ਚਲੋ ਕੰਮ ਅੱਜ ਤੋਂ ਕੱਲ੍ਹ ਤੋਂ ਜਾਂ ਦਸ ਤਰੀਕ ਪੰਦਰਾਂ ਤੋਂ ਸ਼ੁਰੂ ਹੋ ਜੇ, ਤੇ ਕੰਮ ਨੇ ਆਪਣੇ ਤਰੀਕੇ ਦੇ ਨਾਲ ਸਾਰਾ ਵਧੀਆ ਕੰਮ ਕਰਨ ਵਾਸਤੇ ਜੇ ਦੋ ਚਾਰ ਦਿਨ ਵੱਧ ਘੱਟ ਵੀ ਲਾ ਜੇ ਤੇ ਕੋਈ ਐਡੀ ਹਰਜ ਵਾਲੀ ਗੱਲ ਨਹੀਂ।
ਕਿਸੇ ਦੇ ਨਾਲ ਰਾਬਤਾ ਹੋਇਆ ਤੁਹਾਡਾ, ਕਿਸੇ ਦੇ ਨਾਲ, ਅਧਿਕਾਰੀ ਦੇ ਨਾਲ ਜਾਂ ਠੇਕੇਦਾਰ ਦੇ ਨਾਲ, ਕਿ ਕਦ ਤੱਕ ਜਿਹੜੀ ਇਸ ਚੀਜ਼ ਤੋਂ ਰਾਹਤ ਮਿਲੇਗੀ?
ਸਾਡਾ ਐਸ ਡੀ ਓ ਸਾਹਿਬ ਨਾਲ, ਚੇਅਰਮੈਨ ਸਾਹਿਬ ਦਾ, ਜਗਰੂਪ ਭਾਈ ਦਾ, ਸਾਰਿਆਂ ਦਾ ਐਸ ਡੀ ਓ ਸਾਹਿਬ ਨਾਲ ਸਾਰਿਆਂ ਨਾਲ ਰਾਬਤਾ ਹੋਇਆ। ਜਲਦੀ ਤੋਂ ਜਲਦੀ ਇਹ ਕੰਮ ਨੂੰ ਪਹਿਲ ਦਿੱਤੀ ਜਾਊਗੀ। ਸਿਰਫ ਤੇ ਸਿਰਫ ਜੇ ਦੇਰੀ ਹੈ ਤੇ ਇਸੇ ਚੀਜ਼ ਦੀ ਵੀ ਸਲੈਬਾਂ ਆਪਣੀ ਪਿਕਾਈ ਪੂਰੀ ਮਜ਼ਬੂਤੀ ਨਾਲ ਕਰ ਜਾਣ। ਸਾਰੇ ਮਹਿਕਮੇ ਨਾਲ ਰਾਬਤਾ ਕਾਇਮ ਹੋ ਗਿਆ। ਸੋ ਮੇਰੀ ਬੇਨਤੀ ਆ, ਜਿਹੜੇ ਮੇਰੇ ਵੀਰ ਆਪੋਜੀਸ਼ਨ ਜਾਂ ਐਂਟੀ ਬੋਲਣ ਦੇ, ਉਹਨਾਂ ਨੂੰ ਬੇਨਤੀ ਆ, ਅਸੀਂ ਸਾਰੇ ਇਕਮੁੱਠ ਹੋਈਏ, ਸਿਆਸੀ ਇੱਕ ਦੂਜੇ ਤੇ ਬਲੇਮ ਨਾ ਲਾਈਏ, ਸਿਆਸੀ ਆਪੋ ਆਪਣੀਆਂ ਰੋਟੀਆਂ ਨਾ ਪਕਾਈਏ। ਇਹ ਸਾਡੇ ਹਲਕੇ ਦੀ ਬੜੀ ਵੱਡੀ ਇੱਕ ਉਹ ਪੁਲ ਹੈ, ਇਹਨੂੰ ਐਵੇਂ ਬਿੰਗ ਤੜਿੰਗ ਪਾ ਕੇ ਕਿਸੇ ਤੇ ਥੋਪਣ ਦੀ ਗੱਲ ਨਾ ਕਰੀਏ। ਸਾਰੇ ਮਹਿਕਮੇ ਨਾਲ ਗੱਲ ਹੋਈ ਆ, ਮਹਿਕਮਾ ਕਰਨ ਨੂੰ ਤੇ ਕੀ ਆ, ਸਰਕਾਰਾਂ ਨੇ ਜੇ ਏਡੇ ਏਡੇ ਵੱਡੇ ਕੰਮ ਕਰਤੇ ਆ, ਕਿਹੜੀ ਸੜਕ, ਉਹ ਸੜਕ ਜਿਹੜੀ ਰਾਜੂ ਬੇਲੇ ਵਾਲੀ ਚੌੜੀ ਕਰਤੀ, ਚੱਕਸੀ ਵਾਲੀ ਆ, ਧੂਸੀ ਵਾਲਾ, ਕਿੰਨੀਆਂ ਇਹੋ ਜਿਹੇ ਕੰਮ ਕਰਤੇ ਸਰਕਾਰਾਂ ਨੇ ਜਿਹੜੇ ਅੱਜ ਤੱਕ ਹੋਏ ਨਹੀਂ। ਲੋਕ ਕ੍ਰੈਡਿਟ ਤੇ ਲੈਣਾ ਚਾਹੁੰਦੇ, ਪਰ ਗਲਤ ਸਿਆਸਤ ਕਰਕੇ ਨਾ ਨਾ ਕ੍ਰੈਡਿਟ ਲੈਣ। ਉਹ ਸਾਰਿਆਂ ਨੂੰ ਪਤਾ ਵੀ ਜੇ ਗਲਤ ਤਰੀਕੇ ਨਾਲ ਕ੍ਰੈਡਿਟ ਲੈਣਗੇ ਤੇ ਉਹ ਲੋਕੀ ਕੋਈ ਬੁੱਧੂ ਨਹੀਂ ਆ। ਲੋਕਾਂ ਨੂੰ ਨਹੀਂ ਪਤਾ ਜਿਨ੍ਹਾਂ ਦੇ ਤੇਲ ਤੱਕ ਪਾਣੀ ਪਹੁੰਚ ਗਿਆ। ਕਰੋੜਾਂ ਖਰਬਾਂ ਦੀ ਲਾਗਤਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਨੇ ਧੁਰ ਤੱਕ ਪਾਣੀ ਪਹੁੰਚਾ ਤੇ ਹਰ ਸੜਕ ਨੂੰ ਚੌੜੀ ਕਰਨ ਦਾ ਉਪਰਾਲਾ, ਧੂਸੀ ਨੂੰ ਚੌੜੀ ਕਰਨ ਦਾ ਉਪਰਾਲਾ, ਕਿਹੜਾ ਉਪਰਾਲਾ ਜਿਹੜਾ ਬੇਟ ਦੇ ਵਿੱਚ ਨਹੀਂ ਹੋਇਆ?
ਇੱਕ ਹੋਰ ਅ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਠੇਕੇਦਾਰ ਦੇ ਵੱਲੋਂ ਜਿਹੜੀ ਇਲਾਕੇ ਲੋਕਾਂ ਦੇ ਵੱਲੋਂ ਪਾਈ ਗਈ ਮਿੱਟੀ ਉਹਨੂੰ ਪੁੱਟ ਕੇ ਪੁਲ ਦੇ ਉੱਤੇ ਪਾਇਆ ਜਾ ਰਿਹਾ, ਇਸ ਸੰਬੰਧੀ ਕੋਈ ਸੰਪਰਕ ਹੋਇਆ ਤੁਹਾਡਾ?
ਸਾਡੀ ਸੇਖਵਾਂ ਸਾਹਿਬ ਨਾਲ ਵੀ ਗੱਲਬਾਤ ਹੋਈ ਆ, ਮਹਿਕਮੇ ਨਾਲ ਵੀ ਸਾਰੇ ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਬਿਲਕੁਲ ਇਸ ਤਰੀਕੇ ਦਾ ਕੋਈ ਸਾਡੇ ਵੱਲੋਂ ਕੋਈ ਜਿਹੜੀ ਮਿੱਟੀ ਉਹਨਾਂ ਨੇ ਪਾਈ ਆ ਉਹ ਬਿਲਕੁਲ ਨਹੀਂ ਪੁੱਟੀ ਜਾਊਗੀ, ਠੇਕੇਦਾਰ ਸਾਹਿਬ ਵੱਲੋਂ ਮਿੱਟੀ ਪਏਗੀ, ਬਿਲਕੁਲ ਮਿੱਟੀ ਸਰਕਾਰੀ ਠੇਕੇਦਾਰ ਵੱਲੋਂ ਪਊਗੀ।
ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਕਿ ਕਦ ਤੱਕ ਲੋਕ ਲਾਭ ਲੈ ਸਕਣ?
ਮੇਰੀ ਇਹੋ ਬੇਨਤੀ ਹੈ ਇਲਾਕੇ ਦੇ ਲੋਕਾਂ ਨੂੰ ਵੀ ਜਦੋਂ ਤੱਕ ਇਹ ਪੂਰੀ ਤਰੀਕੇ ਨਾਲ ਤਿਆਰ ਨਹੀਂ ਹੋ ਜਾਂਦਾ, ਉਦੋਂ ਤੱਕ ਪੰਜ ਸੱਤ ਦਿਨ ਇੱਥੋਂ ਨਾ ਨਿਕਲੋ, ਤਾਂ ਕਿ ਇਹਨਾਂ ਨੂੰ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਵਧੀਆ ਤਰੀਕੇ ਨਾਲ ਬਣੇ। ਜਿੱਥੇ ਇੰਨੀ ਲਾਗਤ ਦੇ ਨਾਲ ਸਰਕਾਰਾਂ ਨੇ ਉਪਰਾਲਾ ਕੀਤਾ ਵਾ ਤੇ ਆਪਾਂ ਇਹਨਾਂ ਨੂੰ ਟਾਈਮ ਦਈਏ, ਵੱਧ ਤੋਂ ਵੱਧ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਸਾਰੇ ਹੀ ਕੰਪਲੀਟ ਹੋ ਜਾਏਗੀ। ਜਿਹੜੀ ਮਿੱਟੀ ਦੀ ਗੱਲ ਆ, ਉਹ ਮਿੱਟੀ ਠੇਕੇਦਾਰ ਵਧੀਆ ਤੋਂ ਵਧੀਆ ਪਾਊਗਾ ਆਪਣੇ ਕੋਲੋਂ। ਜਿਹੜੀ ਉਹਨਾਂ ਨੇ ਕਿਹਾ ਵੀ ਇੱਥੋਂ ਚੁੱਕਣ ਦੇ, ਉੱਥੋਂ ਚੁੱਕਣ ਦੇ, ਉਹ ਸਾਰੀਆਂ ਝੂਠੀਆਂ ਗੱਲਾਂ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਦੱਸਿਆ ਕਿ ਕੁਝ ਦਿਨਾਂ ਦੇ ਵਿੱਚ ਚਾਲੂ ਹੋ ਜਾਏਗਾ, ਲਗਭਗ ਤਕਰੀਬਨ ਪੁਲ ਬਣ ਕੇ ਤਿਆਰ ਆ। ਮਾਰਕੀਟ ਕਮੇਟੀ ਕਾਦੀਆਂ ਦੇ ਚੇਅਰਮੈਨ ਮੋਹਨ ਸਿੰਘ ਵੀ ਸਾਡੇ ਨਾਲ ਆ। ਚੇਅਰਮੈਨ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡਾ KRT news ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਕਿਵੇਂ ਦੇਖਦੇ ਹੋ, ਲੋਕਾਂ ਦੀ ਮੰਗ ਹੈ ਕਿ ਮਿੱਟੀ ਪਾ ਕੇ ਜਲਦ ਪੁਲ ਜਿਹੜਾ ਲੋਕਾਂ ਦੇ ਅਰਪਣ ਕਰ ਦਿੱਤਾ ਜਾਵੇ?
ਵੇਖੋ ਜੀ, ਲੋਕਾਂ ਦੀ ਮੰਗ ਤੇ ਅਸੀਂ ਜ਼ਰੂਰ ਮੰਨਦੇ ਹਾਂ ਗੱਲ ਨੂੰ, ਪਰ ਜੋ ਪਿੱਛੇ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਦੱਸ ਚੁੱਕੇ ਆ ਭਈ ਅਜੇ ਨਵਾਂ ਕੰਮ ਤਿਆਰ ਕੀਤਾ ਤੇ ਨਵੇਂ ਕੰਮ ਵਾਸਤੇ ਕੁਛ ਦਿਨ ਲੈਣੇ ਹੀ ਪੈਂਦੇ ਆ, ਤੇ ਜੇ ਹੁਣੇ ਜਲਦਬਾਜ਼ੀ ਕਰਕੇ ਆਪਾਂ ਇਹ ਕੰਮ ਨੂੰ ਜਲਦੀ ਤਿਆਰ ਕਰ ਜਾਂਗੇ ਤੇ ਜਿੱਦਾਂ ਅੱਗੇ ਪੰਦਰਾਂ ਸਾਲ ਨਹੀਂ ਕੱਢਿਆ ਤੇ ਫਿਰ ਡਿੱਗ ਪਿਆ ਸੀ, ਤੇ ਹੜ੍ਹ ਜਿਹੜੇ ਆ ਤੇ ਗਿੱਜ ਗਏ ਆ। ਇਹ ਤੇ ਅੱਗੇ ਵੀ ਦੋ ਸਾਲ ਨਹੀਂ ਹੋਇਆ ਅਜੇ ਬਣੇ ਨੂੰ, ਦੋ ਸਾਲ ਹੜ੍ਹ ਆਇਆ ਨੂੰ ਤਾਂ ਮੁੜ ਕੇ ਆ ਗਏ ਆ।
ਫਿਰ ਸਰਕਾਰਾਂ ਨੂੰ ਕੋਸਣਗੇ ਕਿ ਪੁਲ ਇੰਨੀ ਜਲਦੀ ਬਹਿ ਗਿਆ ਜਾਂ ਕੋਈ ਨੁਕਸਾਨ ਹੁੰਦਾ ਤਾਂ?
ਵੇਖੋ, ਨੁਕਸਾਨ ਫਿਰ ਤੇ ਸਰਕਾਰਾਂ ਨੂੰ ਭਰਪਾਈ ਕਰਨੀ ਪੈਂਦੀ ਹੈ, ਪਰ ਇਹ ਵੀ ਜਿਹੜੇ ਗਲਤ ਕਰਦੇ ਪਏ ਆ ਵੀ ਆਪਾਂ ਜਲਦੀ ਤਿਆਰ ਕਰ ਦਈਏ ਜਾਂ ਜਿੱਦਾਂ ਮਰਜ਼ੀ ਆ, ਪਰ ਕੁਝ ਟਾਈਮ ਲੱਗਦਾ ਆ।
ਕੁਝ ਮੌਤ ਕੁਝ ਮੋਤਬਰ ਇਹ ਵੀ ਕਹਿੰਦੇ ਨਜ਼ਰ ਹੀ ਆਏ ਨੇ ਕਿ ਜੇ ਸਰਕਾਰ ਨਹੀਂ ਕਰਦੀ ਆਪਾਂ ਮਿੱਟੀ ਪਾ ਕੇ ਖੁਦ ਚਾਲੂ ਕਰ ਲਵਾਂਗੇ, ਉਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਤੇ ਸਰਕਾਰ ਦੇ ਕੋਲ ਸਭ ਕੁਝ ਹੈਗਾ ਆ, ਉਹ ਵੀ ਕਰ ਸਕਦੇ ਆ, ਸਰਕਾਰ ਕਰੇ, ਸਰਕਾਰ ਦਾ ਕੰਮ ਹੈ, ਸਰਕਾਰ ਨੇ ਕਰਨਾ, ਠੀਕ ਹੈ ਜੀ।
ਜੀ ਜੀ, ਕਿਵੇਂ ਦੇਖਦੇ ਹੋ ਹੁਣ ਕਿ ਕੀ ਲੱਗਦਾ ਕਦ ਤੱਕ ਜਿਹੜਾ ਚਾਲੂ ਹੋ ਜਾਏਗਾ ਪੁਲ, ਕਦ ਤੱਕ ਲੋਕ ਇੱਥੋਂ ਇਹਦਾ ਫਾਇਦਾ ਜਿਹੜਾ ਲੈ ਪਾਉਣਗੇ?
ਹਾਂ ਹਾਂ। ਵੇਖੋ ਜੀ, ਮੇਰੇ ਤੋਂ ਪਹਿਲਾਂ ਬਲਜੀਤ ਸਿੰਘ ਦੱਸ ਚੁੱਕਾ ਪਰ ਥੋੜ੍ਹੇ ਦਿਨ ਦੀ ਗੱਲ ਆ, ਜੇ ਅੱਜ ਇਹਨੂੰ ਦਸ ਦਿਨ ਇਹਨੂੰ ਸਲੈਬ ਨੂੰ ਦੇ ਦਈਏ ਤੇ ਦਸਾਂ ਦਿਨ ਮਿੱਟੀ ਮੁੱਟੀ ਪੈਣੀ ਚਾਲੂ ਹੋ ਜਾਏ, ਨਵੀਆਂ ਸਲੈਬਾਂ ਬਣਦੀਆਂ ਪਈਆਂ ਨੇ, ਤੇ ਵੱਧ ਤੋਂ ਵੱਧ ਦਸ ਪੰਦਰਾਂ ਦਿਨ ਲੱਗ ਸਕਦੇ ਆ, ਤਿਆਰ ਹੋ ਜਾਏਗਾ। ਹਾਂਜੀ,
ਕਿਵੇਂ ਦੇਖਦੇ ਹੋ ਉਹਨਾਂ ਲੋਕਾਂ ਦੀ ਕਿ ਜਿਹੜੇ ਇੱਕ ਮੰਗ ਮਿੱਟੀ ਦੀ ਕਰ ਰਹੇ ਆ, ਦੂਜਾ ਕਹਿ ਰਹੇ ਕਿ ਅਸੀਂ ਖੁਦ ਮਤਲਬ ਕਿ ਇਹਨੂੰ ਨੇਪਰੇ ਚਾੜ੍ਹ ਲੈਂਦੇ ਆ, ਕਿਵੇਂ ਦੇਖਦੇ ਹੋ?
ਵੇਖੋ, ਜੋ ਸਰਕਾਰਾਂ ਦੇ ਕੰਮ ਸਰਕਾਰ ਹੀ ਕਰਦੀਆਂ ਨੇ।
ਹੂੰ ਬਹੁਤ ਬਹੁਤ ਧੰਨਵਾਦ।
ਹਾਂਜੀ,
ਜਿਵੇਂ ਕਿ ਦੱਸਿਆ ਕਿ ਸਰਕਾਰ ਦੇ ਵੱਲੋਂ ਜੇ ਇੰਨਾ ਵੱਡਾ ਕੰਮ ਜਿਹੜਾ ਵਿੱਢਿਆ ਗਿਆ ਸੀ ਉਹ ਨੇਪਰੇ ਚੜ ਚੁੱਕਿਆ, ਪੁਲ ਜੇ ਬਣ ਚੁੱਕਿਆ। ਤਾਂ ਹੁਣ ਤੁਹਾਨੂੰ ਦੱਸਦੀ ਕਿ ਮਿੱਟੀ ਪੈਣ ਵਾਲੀ ਹੀ ਰਹਿ ਗਈ ਆ। ਤਾਂ ਮਿੱਟੀ ਦੱਸਿਆ ਜਾ ਰਿਹਾ ਕਿ ਜਿਸੇ ਤਰ੍ਹਾਂ ਇਸ ਦੀ ਪਕਾਈ ਹੁੰਦੀ ਆ ਜਾਂ ਪ੍ਰੋਸੈਸ ਦੇ ਹਿਸਾਬ ਨਾਲ ਜਿਵੇਂ ਜਿਵੇਂ ਕੰਮ ਚੱਲ ਰਿਹਾ, ਤਾਂ ਉਹਨੇ ਦਿਨਾਂ ਦੇ ਵਿੱਚ ਤੁਸੀਂ ਤਸਵੀਰਾਂ ਤੋਂ ਸਾਈਡਾਂ ਤੇ ਵੀ ਦੇਖ ਚੁੱਕੇ ਹੋ ਕਿ ਪੁਲ ਬਿਲਕੁਲ ਬਣ ਕੇ ਤਿਆਰ ਆ। ਤਾਂ ਸਿਰਫ ਇਸ ਜਗ੍ਹਾ ਦੇ ਉੱਤੇ ਮਿੱਟੀ ਪੈਣ ਵਾਲੀ ਆ। ਮਿੱਟੀ ਪੈ ਕੇ ਪੁਲ ਦਾ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਉਦਘਾਟਨ ਕਰ ਇੱਥੋਂ ਲੋਕ ਇਸ ਦਾ ਲਾਭ ਜਿਹੜਾ ਲੈ ਸਕਣਗੇ। ਤਾਂ ਜਿਹੜਾ ਕਿ ਪੂਰੀ ਤਰ੍ਹਾਂ ਤਿਆਰ ਜਿਹੜਾ ਹੁੰਦਾ ਨਜ਼ਰ ਹੀ ਆ ਰਿਹਾ, ਕਿਉਂਕਿ ਮੁਸ਼ਕਲਾਂ ਤਾਂ ਦਿੱਕਤਾਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ ਸੀ ਇਲਾਕੇ ਦੇ ਲੋਕਾਂ ਨੂੰ, ਲਗਾਤਾਰ ਆਵਾਜ਼ ਭਾਵੇਂ ਉਠਾਈ ਜਾ ਰਹੀ ਸੀ। ਹੁਣ ਮਿੱਟੀ ਦਾ ਕੰਮ ਹੈ, ਦੇਖਣਾ ਹੋਵੇਗਾ ਕਦ ਤੱਕ ਜਿਹੜਾ ਮਿੱਟੀ ਪੈ ਕੇ ਪੁਲ ਚਾਲੂ ਹੋ ਜਾਂਦਾ, ਕਦ ਤੱਕ ਇਲਾਕੇ ਦੇ ਲੋਕਾਂ ਨੂੰ ਰਾਹਤ ਮਿਲ ਪਾਵੇਗੀ।
ਮੇਰਾ ਨਾਮ ਤੇਜਿੰਦਰ ਸਿੰਘ ਲੱਗੀ, ਮੈਂ ਜੀ ਬਿਲਡਰ ਹਾਂ। ਗਲਤ ਗੱਲ ਆ ਜੀ, ਲੋਕ ਗਲਤ ਕਹਿ ਰਹੇ ਆ। ਕੰਮ ਬਿਲਕੁਲ ਫਾਸਟ ਚੱਲਿਆ ਵਾ, ਸਾਡੇ ਅਫਸਰਾਂ ਦੀ ਨਿਗਰਾਨੀ 'ਚ ਚੱਲਿਆ ਜੀ ਤੇ ਬੜੀ ਫਾਸਟ ਕੰਮ ਹੋਇਆ ਵਾ। ਕੁਝ ਟਾਈਮ ਲੱਗਦਾ ਡਿਜ਼ਾਈਨ ਹੋਣ ਲੱਗਿਆ, ਉਹਨੂੰ ਡਿਜ਼ਾਈਨ ਨੂੰ ਪਾਸ ਕਰਾਉਣਾ ਹੁੰਦਾ ਵਾ, ਉਹਦੇ ਕਾਰਨ ਥੋੜਾ ਟਾਈਮ ਡਿਲੇ ਹੁੰਦਾ ਵਾ। ਬਾਕੀ ਤੇ ਕੰਮ ਵਰਕ ਖਤਮ ਹੋ ਗਿਆ ਜੀ ਕੰਮ। ਇਹ ਡਿਵਰਸ਼ਨ ਜਿਹੜੀ ਆ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਬਣਾਈ ਗਈ ਸੀ, ਉਹ ਕੁਝ ਬੰਦਿਆਂ ਨੇ ਜੀ ਡਿਵਰਸ਼ਨ ਜਿਹੜੀ ਉਹ ਤੁਸੀਂ ਕੈਮਰਾ ਉਧਰ ਮਾਰੋ, ਡਿਵਰਸ਼ਨ ਸਾਰੀ ਤੋੜ ਕੇ ਤੇ ਆਪਣਾ ਨਿੱਜੀ ਰਾਹ ਬਣਾ ਲਿਆ ਜੀ। ਲੋਕਾਂ ਨੇ ਮਿੱਟੀ ਨਹੀਂ ਸੀ ਪਾਈ, ਉਹਦੀ ਸਾਡੇ ਕੋਲ ਵੀਡੀਓ ਹੈਗੀਆਂ, ਹਰ ਚੀਜ਼ ਸਾਡੇ ਕੋਲ ਰਿਕਾਰਡ ਹੈਗਾ ਵਾ। ਉਹ ਮਿੱਟੀ ਡਿਪਾਰਟਮੈਂਟ ਵੱਲੋਂ ਹੀ ਪਵਾਈ ਗਈ ਸੀ, ਡਿਪਾਰਟਮੈਂਟ ਨੇ ਹੀ ਪਵਾਈ ਸੀ ਮਿੱਟੀ। ਉਹ ਮਿੱਟੀ ਹੀ ਆਪਾਂ ਆਪਣੀ ਡਿਵਰਸ਼ਨ ਦੇ ਉੱਤੇ ਯੂਜ਼ ਕਰਨੀ ਸੀ, ਪਰ ਕੁਝ ਬੰਦਿਆਂ ਨੇ ਉਹਦੀ ਮਿੱਟੀ ਚੁੱਕ ਕੇ ਤੇ ਆਪਣਾ ਨਿੱਜੀ ਰਾਹ ਜਿਹੜਾ ਉਹ ਤਿਆਰ ਕਰ ਲਿਆ। ਲੈਟਰ ਲਿਖਤੀ ਸੀ ਅੱਜ ਸਵੇਰੇ ਆਪਣੇ ਐਗਜ਼ੈਕਟਿਵ ਇੰਜੀਨੀਅਰ ਨੂੰ, ਐਸਡੀਓ ਸਾਹਿਬ ਨੂੰ, ਐਸਸੀ ਸਾਹਿਬ ਨੂੰ ਕਿ ਸਾਡੀ ਮਿੱਟੀ ਜਿਹੜੀ ਆ ਉਹ ਕੁਝ ਅਨਸਰਾਂ ਵੱਲੋਂ ਜਿਹੜੇ ਆ ਉਹ ਚੁੱਕ ਲਈ ਗਈ ਆ ਤੇ ਡਿਪਾਰਟਮੈਂਟ ਦੇ ਧਿਆਨ 'ਚ ਨਹੀਂ ਲਿਆਂਦਾ ਗਿਆ, ਤੇ ਮੈਂ ਆਪਣੇ ਡਿਪਾਰਟਮੈਂਟ ਦੇ ਧਿਆਨ 'ਚ ਲਿਆਤਾ ਵਾ। ਸਰ, ਉਹ ਮਿੱਟੀ ਜਿਹੜੀ ਬਾਹਰੋਂ ਹੀ ਲਿਆਂਦੀ ਗਈ ਸੀ, ਜੋ ਡਿਵਰਸ਼ਨ ਬਣਾਈ ਗਈ ਸੀ, ਜਦੋਂ ਡਿਵਰਸ਼ਨ ਬਣਾਈ ਗਈ ਸੀ, ਉਹ ਮੈਂ ਆਪਣੇ ਆਫੀਸਰ ਸਾਹਿਬਾਨ ਦੇ ਧਿਆਨ 'ਚ ਲਿਆਂਦੀ ਹੈ ਗੱਲ। ਟਾਈਮ ਸਰ ਹੁਣ ਬਰਸਾਤਾਂ ਦੇ ਨਹੀਂ, ਬਰਸਾਤਾਂ ਦੇ ਦਿਨਾਂ 'ਚ ਤੇ ਕੰਮ ਬਿਲਕੁਲ ਹੀ ਨਹੀਂ ਚੱਲਿਆ ਜੀ। ਕੰਮ ਤੇ ਇੱਥੇ ਦਿਨ ਰਾਤ ਚੱਲਦਾ ਰਿਹਾ ਜੀ। ਹੁਣ ਬਰਸਾਤਾਂ ਪਿਛਲੇ ਲੰਮੇ ਸਮੇਂ ਤੋਂ ਬਰਸਾਤਾਂ ਚੱਲਣ ਦੀਆਂ ਵਾ ਜੀ, ਪੱਚੀ ਤੀਹ ਦਿਨਾਂ ਤੋਂ, ਤੋਂ ਦਾ ਕੰਮ ਬੰਦ ਪਿਆ ਜੀ। ਬਰਸਾਤਾਂ ਦੇ ਵਿੱਚ ਤੇ ਕੰਮ ਚੱਲ ਨਹੀਂ ਸਕਦਾ ਜੀ।
ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ Jatinder Sodhi, K R T News Network, Bhaini Mian Khan, Gurdaspur.